ਇੱਕ ਸੈਂਟਰ ਤੇ ਸਗੋਂ ਆ ਜਾਂਦਾ ਨਾ, ਕੋਈ ਚੱਕਰ ਨਹੀਂ। ਹਾਂ, ਉਹ ਆਪਾਂ ਕਰ ਲਿਆ ਪਹਿਲਾਂ।
ਲਓ ਸਰ, ਆਹ ਦੋ ਸੁਬਾਹ ਸ਼ਾਮ ਹਫਤਾ, ਫਿਰ ਇੱਕ ਵਾਰ, ਠੀਕ ਹੈ?
ਠੀਕ ਹੈ। ਡਾਕਟਰ ਸਾਹਿਬ, ਕੋਈ ਪ੍ਰੋਬਲਮ ਹੈ?
ਹਾਂਜੀ, ਲਾਲੀ ਹੈ ਥੋੜੀ, ਠੀਕ ਹੋ ਜੂਗੀ ਇਹਦੇ ਨਾਲ।
ਡਾਕਟਰ ਸਾਹਿਬ, ਇਹ ਵਰਤ ਕੇ ਉਹ ਤੋਂ ਬਾਅਦ
कैंप लगाया गया, वो किस संबंध में लगाया गया?
सर्वे भवन्तु सुखिनः, सर्वे सन्तु निरामया। इस पावन विचारधारा के साथ आज बाबा श्रीचंद सेवा सोसाइटी की ओर से महंत बाबा बलदेव दास जी और रिंकू जी के सहयोग से ये कैंप लगाया गया है, जहां पर निःशुल्क जो शुगर चेकअप चल रही है और साथ साथ आइज़ का फ्री चेकअप कैंप चल रहा है। यहाँ पर आज समस्त संत समाज ने इकट्ठे होकर इस नगर के कल्याण के लिए, इस समाज के कल्याण के लिए समाज की मंगल कामनाएं की हैं। मैं दिव्य ज्योति जागृति संस्थान की ओर से बाबा श्रीचंद सेवा सोसाइटी का साधुवाद देना चाहूँगा। बड़ा अच्छा प्रयास है और ऐसे ही प्रयास भविष्य में भी ये सोसाइटी करती रहेगी और समाज के कल्याण के लिए ये सभी आगे बढ़ें, ऐसी हमारी शुभकामनाएं।
लोगों को क्या अपील करते हो?
हम लोगों को ये अपील करना चाहेंगे कि यहाँ पर भी ऐसे कोई सामाजिक कार्यक्रम हों, सभी को ऐसे सामाजिक कार्यक्रमों में बढ़ चढ़ कर हिस्सा लेना चाहिए, उसमें यथासंभव अपना सहयोग भी करना चाहिए, जिससे हम समाज कल्याण के कार्यक्रमों को सभी मिलजुल कर आगे बढ़ाएं।
ਹਾਂਜੀ ਡਾਕਟਰ ਸਾਹਿਬ, ਜੋ ਅੱਜ ਕੈਂਪ ਲਗਾਇਆ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ doctor Kanwarpal Singh Gill, eye specialist, Faridkot, Gill eye hospital ਤੋਂ, ਫਰੀਦਕੋਟ ਤੋਂ। ਅੱਜ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਫ੍ਰੀ ਚਿੱਟੇ ਮੋਤੀਏ ਦੇ ਆਪਰੇਸ਼ਨ ਵੀ ਕਰਨੇ ਆ। ਇਹ ਪਹਿਲਾ ਸੁਸਾਇਟੀ ਵੱਲੋਂ ਕੈਂਪ ਲਗਾਇਆ ਜਾ ਰਿਹਾ ਹੈ ਤੇ ਉਮੀਦ ਹੈ ਵੀ ਅਸੀਂ ਹੋਰ ਵੀ ਇਸ ਤੋਂ ਬਾਅਦ ਕੈਂਪ ਲਾਉਂਦੇ ਰਵਾਂਗੇ ਅਤੇ ਫ੍ਰੀ ਚੈੱਕਅਪ ਤੇ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਤੇ ਆਪਰੇਸ਼ਨ ਵੀ ਕਰਦੇ ਰਵਾਂਗੇ।
ਕਿੰਨੇ ਕੁ ਪੇਸ਼ੈਂਟ ਹੁਣ ਤੱਕ?
ਹੁਣ ਤਕਰੀਬਨ 100 ਪੇਸ਼ੈਂਟ ਅਸੀਂ ਚੈੱਕ ਕਰ ਚੁੱਕੇ ਹਾਂ, ਜਿਹਦੇ ਵਿੱਚੋਂ ਆਲਮੋਸਟ 20 ਤੋਂ 25 ਆਪਰੇਸ਼ਨ ਵਾਲੇ ਨਿਕਲ ਆਏ ਹੈ। ਉਹ ਅਸੀਂ ਕੱਲ੍ਹ ਜਾਂ ਪਰਸੋਂ ਦੇ ਵਿੱਚ ਵਿੱਚ ਆਪਰੇਸ਼ਨ ਕਰ ਦਿਆਂਗੇ।
ਮੈਡੀਸਨ ਜੋ ਤੁਸੀਂ ਐਨਕਾਂ ਵਗੈਰਾ ਦੇਣੀ ਆ, ਉਹ ਫ੍ਰੀ ਦਿੱਤੀਆਂ ਜਾਣਗੀਆਂ?
ਹਾਂਜੀ, ਬਿਲਕੁਲ ਫ੍ਰੀ ਹੈ ਸਰ। ਦਵਾਈਆਂ ਵੀ ਫ੍ਰੀ ਹੈ, ਚੈੱਕਅਪ ਵੀ ਫ੍ਰੀ ਹੈ, ਆਪਰੇਸ਼ਨ ਵੀ ਫ੍ਰੀ ਹੈ, ਉਹਨਾਂ 'ਚ ਟੈਸਟ ਵੀ ਫ੍ਰੀ ਹੈ। ਜਿਹੜੀਆਂ ਉਹ ਤੋਂ ਬਾਅਦ ਦਵਾਈਆਂ ਦੇਣੀਆਂ ਅਸੀਂ ਆਪਰੇਸ਼ਨ ਤੋਂ ਬਾਅਦ, ਉਹ ਵੀ ਬਿਲਕੁਲ ਫ੍ਰੀ ਹੈ ਜੀ।
ਤੇ ਲੋਕਾਂ ਨੂੰ ਕੀ ਅਪੀਲ ਹੈ ਸਰ?
ਲੋਕਾਂ ਨੂੰ ਅਪੀਲ ਹੈ ਵੀ ਇੱਕ ਤਾਂ ਆਪਦਾ ਚੈੱਕਅਪ ਕਰਵਾਉਂਦੇ ਰਹਿਣ, ਜਿੰਨਾ ਸ਼ੂਗਰ ਹੈ, ਖਾਸ ਕਰਕੇ ਜਿਨ੍ਹਾਂ ਨੂੰ ਸ਼ੂਗਰ ਹੈ ਜਾਂ BP ਹੈ ਜਾਂ ਕੋਈ ਹੋਰ ਬਿਮਾਰੀ ਹੈ, ਉਹਦੇ ਕਰਕੇ ਅੱਖਾਂ 'ਤੇ ਵੀ ਅਸਰ ਹੁੰਦਾ ਹੁੰਦਾ। ਜ਼ਰੂਰ ਜਿਵੇਂ ਕੈਂਪ ਲੱਗਦੇ ਆ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਚੱਕਿਆ ਜਾਵੇ ਤੇ ਜ਼ਰੂਰ ਚੈੱਕਅਪ ਕਰਵਾਉਣ।
ਜੀ ਪ੍ਰਧਾਨ ਜੀ, ਅੱਜ ਜੋ ਇੱਥੇ ਕੈਂਪ ਲਗਾਇਆ ਗਿਆ, ਕਿਸ ਸੰਬੰਧ 'ਚ ਲਗਾਇਆ ਗਿਆ?
ਅੱਜ ਜੀ ਮਹੰਤ ਪੂਰਨਦਾਸ ਜੀ ਦੀ ਬਰਸੀ ਸੀ ਡੇਰਾ ਖ਼ਾਕੀ ਸ਼ਾਹ ਵਿਖੇ ਤੇ ਮਹੰਤ ਬਲਦੇਵ ਦਾਸ ਜੀ ਦੇ ਦਿਸ਼ਾ ਨਿਰਦੇਸ਼ ਤੇ ਅੱਜ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਅਤੇ ਸ਼ੂਗਰ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ ਤੇ ਬੜੀ ਸੰਗਤ ਨੇ ਉਤਸ਼ਾਹ ਦੇ ਨਾਲ ਮਤਲਬ ਇੱਥੇ ਕੈਂਪ ਦੇ ਫਾਇਦਾ ਵੀ ਲਿਆ ਹੈ ਤੇ ਇਸ ਤਰ੍ਹਾਂ ਦੇ ਕੈਂਪ ਗਾਂਹ ਤੋਂ ਵੀ ਲੱਗਦੇ ਰਹਿਣਗੇ ਡੇਰੇ ਦੇ ਵਿੱਚ, ਕਿਉਂਕਿ ਮਤਲਬ ਇੱਥੇ ਅੱਜ ਖਾਸ ਤੌਰ ਤੇ ਸਾਡੇ ਵਿੱਚ ਸਵਾਮੀ ਧੀਰਾਨੰਦ ਜੀ ਪਹੁੰਚੇ ਹੈ ਨੂਰ ਮਹਿਲ ਤੋਂ ਤੇ ਹਰਿਦੁਆਰ ਤੋਂ ਸਵਾਮੀ ਵਿਵੇਕਾਨੰਦ ਜੀ, ਉਹਨਾਂ ਦੇ ਨਾਲ ਸਵਾਮੀ ਜੀ ਤੇ ਮਤਲਬ ਸਾਰੇ ਅੱਜ ਸੰਤ, ਜਿੰਨੇ ਵੀ ਸੰਤ ਸਮਾਜ ਆਏ ਆ, ਉਹਨਾਂ ਨੇ ਇਸ ਮੁਹੱਲੇ ਦੀ ਤਰੱਕੀ ਵਾਸਤੇ, ਪਰਿਵਾਰਾਂ ਦੀ ਖੁਸ਼ਹਾਲੀ ਵਾਸਤੇ ਤੇ ਸਿਹਤ ਵਾਸਤੇ ਕਾਮਨਾ ਕੀਤੀ ਹੈ ਕਿ ਸਾਰਾ ਮੁਹੱਲਾ ਤੰਦਰੁਸਤ ਰਵੇ ਤੇ ਖੁਸ਼ ਰਵੇ। ਤੇ ਅੱਜ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਆਏ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਸਵੇਰ ਤੋਂ ਇੱਥੇ ਸੇਵਾ ਕਰ ਰਹੇ ਆ।
ਇਹ ਕੈਂਪ ਜਿਹੜਾ ਇਹ ਕਿਸ ਕਿਸ ਚੀਜ਼ ਦਾ ਲਗਾਇਆ ਗਿਆ ਸੀ?
ਅੱਜ ਜੀ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਤੇ ਜਿਨ੍ਹਾਂ ਦੇ ਕੋਈ ਲੈਂਸ ਪੈਣੇ ਆ, ਉਹ ਡਾਕਟਰ ਸਾਹਿਬ ਤਰੀਕ ਦੇਣਗੇ ਹਸਪੀਟਲ, ਉਹਨਾਂ ਦੇ ਵਿੱਚ ਫਿਰ ਆਪਰੇਸ਼ਨ ਹੋਊਗਾ ਤੇ ਕਿਸੇ ਵੀ ਪੇਸ਼ੈਂਟ ਤੋਂ ਕੋਈ 1 ਰੁਪਈਆ ਵੀ ਨਹੀਂ ਲਿਆ ਗਿਆ। ਇਹ ਟੋਟਲੀ ਬਿਲਕੁਲ ਮੁਫਤ ਸਾਰਾ ਕੈਂਪ ਲਾਇਆ ਗਿਆ ਜੀ।
ਹੁਣ ਤੱਕ ਕਿੰਨੇ ਕੁ ਮਰੀਜ਼ਾਂ ਨੇ ਸ਼ਮੂਲੀਅਤ ਕੀਤੀ ਹੈ ਜੀ?
ਤੇ ਕਿੰਨੇ ਕੁ
ਹੁਣ ਜੀ 175 ਦੇ ਉੱਪਰ ਹੋ ਗਏ ਆ ਜੀ ਤੇ ਹਾਲੇ ਕਾਫੀ ਮਤਲਬ ਪੇਸ਼ੈਂਟ ਆ ਰਹੇ ਆ। ਹਾਲੇ ਮੇਰੇ ਕੋਲ 12, 12:30 ਵਜੇ ਤੇ 2 ਵਜੇ ਤੱਕ ਕੈਂਪ ਚੱਲਣਾ ਹੈ ਜੀ। ਤੇ ਨਾਲ ਸ਼ੂਗਰ ਵੀ ਫ੍ਰੀ ਚੈੱਕਅਪ ਹੋ ਰਹੀ ਹੈ, ਜਿਹਨੂੰ ਵੀ ਉਹ ਦੱਸਿਆ ਜਾ ਰਿਹਾ, ਨਾਲ ਜਿਹੜੀਆਂ ਦਵਾਈਆਂ ਹੈ, ਉਹ ਵੀ ਅਸੀਂ ਮੁਫਤ ਦੇ ਰਹੇ ਹਾਂ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।